ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਅਤੇ ਮੈਂਬਰ, ਸਾਬਕਾ ਕੌਂਸਲਰ, ਪ੍ਰਿੰਟ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਨਾਲ ਜੁੜੇ ਕੋਰਸਪੋਂਡੈਂਟ, ਧਾਰਮਿਕ, ਵਪਾਰਕ, ਸਮਾਜ ਸੁਧਾਰ, ਝੰਡੇ ਨੂੰ ਸਲਾਮੀ ਦੇਣ ਲਈ ਪੁੱਜੇ ਪੁਲਿਸ ਦੇ ਨੌਜਵਾਨ, ਅਧਿਆਪਕ ਸਾਹਿਬਾਨ ਅਤੇ ਇੱਥੇ ਬਿਰਾਜਮਾਨ ਮੇਰੀਆਂ ਭੈਣਾਂ, ਭਰਾਵੋ, ਬਜ਼ੁਰਗੋ ਅਤੇ ਪਿਆਰੇ ਬੱਚੇ, ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਾਂ ਆਪਣਾ ਅਠੱਤਰਵਾਂ ਆਜ਼ਾਦੀ ਦਿਵਸ ਮਨਾਉਣ ਲਈ ਇਕੱਠੇ ਹੋਏ ਹਾਂ। ਮੈਂ ਸਭ ਤੋਂ ਪਹਿਲਾਂ ਆਪ ਸਾਰਿਆਂ ਦਾ ਇੱਥੇ ਪਹੁੰਚਣ ਤੇ ਨਗਰ ਕੌਂਸਲ ਮਾਛੀਵਾੜਾ ਦੇ ਅਕਾਊਂਟੈਂਟ ਸੰਜੀਵ ਗਰੋਵਰ ਜੀ, ਸੈਨੀਟਰੀ ਇੰਸਪੈਕਟਰ ਸੁਖਦੀਪ ਸਿੰਘ, ਇੰਸਪੈਕਟਰ ਸੁਖਵਿੰਦਰ ਸਿੰਘ ਜੀ, ਸਾਰੇ ਕਲੈਰੀਕਲ ਸਟਾਫ ਅਤੇ ਦਰਜਾ ਚਾਰ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਹਾਂ। ਧੰਨਵਾਦ ਜੀ ਤੁਹਾਡਾ। ਸਾਡੇ ਪੁਲਿਸ ਦੇ ਜਵਾਨ ਜਿਨ੍ਹਾਂ ਨੇ ਝੰਡੇ ਨੂੰ ਸਲਾਮੀ ਦਿੱਤੀ।
ਅੱਗੇ ਚਲੋ, ਤੁਰੇ ਚੱਲੋ, ਅੱਗੇ ਤੁਰੇ ਚੱਲੋ, ਉਰੇ ਆ ਜਾਓ ਮੇਰੇ ਕੋਲ, ਇੱਧਰ ਆ ਜਾਓ ਬੇਟੇ, ਅੱਗੇ ਬਾਜੋ, ਇੱਥੇ ਇੱਥੇ ਖੜ ਜਾਓ ਜੀ ਆਪਣੇ ਇੱਥੇ ਖੜ ਜਾਓ। ਆ ਜਾਓ, ਲਓ
ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ
ਇੱਕ ਮਿੰਟ।
ਆਜੋ ਮਾਨ ਸਾਹਿਬ, ਪਿੱਛੇ ਰਹਿ ਗਏ ਤੁਸੀਂ, ਆਜੋ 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 ਆਓ।
ਬਸ ਹੋ ਗਿਆ ਕੰਮ ਵੀਰ, ਹੁਣ ਤਾਂ ਕੋਈ ਨਹੀਂ।
ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਪੰਦਰਾਂ ਅਗਸਤ ਦੀਆਂ ਅਤੇ ਬੇਨਤੀ ਕਰਦਾ ਸ਼ਹਿਰ ਵਾਸੀਆਂ ਨੂੰ ਵੀ ਆਪਣਾ ਪੰਦਰਾਂ ਅਗਸਤ ਸੈਲੀਬ੍ਰੇਟ ਕਰਨਾ, ਆਪਣੇ ਘਰ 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 ਤਿਰੰਗਾ ਫਹਿਰਾਉਣ, ਘਰ ਘਰ ਇਹਨੂੰ ਇੱਕ ਨੈਸ਼ਨਲ ਫੈਸਟੀਵਲ ਦੇ ਤਿਉਹਾਰ ਤੇ ਮਨਾਇਆ ਜਾਵੇ। ਸ਼ਹਿਰ ਵਾਸ ਦੇਸ਼ ਵਾਸੀਆਂ ਨੂੰ ਇਹੀ ਮੈਸੇਜ ਹੈ ਜੀ ਵੀ ਆਪਣੇ ਸ਼ਹਿਰ ਨੂੰ ਅੱਗੇ ਵਧਾਉਣ ਲਈ ਪਾਰਟਿਸਪੇਟ ਕਰਨ, ਅੱਗੇ ਆਉਣ। ਜਿਹੜੇ ਕੰਮ ਹੈਗੇ ਕਰਨ ਵਾਲੇ ਉਹਨਾਂ ਦੇ ਸ਼ਹਿਰ ਵਾਸੀਆਂ ਦੇ, ਉਹ ਸਾਡੇ ਨਾਲ ਸਹਿਯੋਗ ਕਰਨ ਤਾਂ ਜੋ ਅਸੀਂ ਵੀ ਉਹਨਾਂ ਦੇ ਸਹਿਯੋਗ ਨਾਲ ਅੱਗੇ ਸ਼ਹਿਰ ਨੂੰ ਵਧਾ ਸਕੀਏ।
ਜਿਹੜੀ ਬਿੱਲਾ ਪੂਰਾ।
ਅੱਛਾ, ਦੁਬਾਰਾ ਫਿਰ। ਅੱਛਾ, ਇਸ ਤੋਂ ਇਲਾਵਾ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵੀ ਸ਼ਹਿਰ ਵਿੱਚ ਜਿਹੜਾ ਵੀ ਕੋਈ ਤੁਹਾਡੇ ਕੋਲ ਕੂੜਾ ਆਉਂਦਾ, ਗਿੱਲਾ ਕੂੜਾ ਜਾਂ ਸੁੱਕਾ ਕੂੜਾ, ਵੈਟ ਵੇਸਟ ਤੇ ਡਰਾਈ ਵੇਸਟ, ਉਹਨੂੰ ਸਾਨੂੰ ਸੈਗਰੀਗੇਟ ਕਰਕੇ ਦੇਣ, ਅਲੱਗ-ਅਲੱਗ ਕਰਕੇ ਦੇਣ, ਤਾਂ ਜੋ ਅਸੀਂ ਕੂੜੇ ਦੇ ਅਗੇਂਸਟ ਜਿਹੜੀ ਫਾਈਟ ਆ ਸਾਡੀ, ਉਹ 'ਚ ਅਸੀਂ ਵਿਕਟਰੀ ਗੇਨ ਕਰ ਸਕੀਏ। ਧੰਨਵਾਦ। ਦਸ ਹਜ਼ਾਰ ਸਰਵ ਕਰ ਦਿਓ।
ਅੱਜ ਦੇ ਇਸ ਪੰਦਰਾਂ ਅਗਸਤ ਦੇ ਦਿਨ ਤੇ ਬਹੁਤ ਹੀ ਬਹੁਤ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅਸੀਂ ਸਾਡੀ ਜਿੰਨੀ ਵੀ ਆਮ ਪਾਰਟੀ ਦੀ ਇਹ ਟੀਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਉਹਨਾਂ ਨੇ ਟੀਚਾ ਮਿੱਥਿਆ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦਾ, ਸ਼ਹਿਰ ਦਾ ਵਿਕਾਸ ਕਰਨ ਦਾ, ਉਹਦੇ ਵਿੱਚ ਸ਼ਹਿਰ ਵਾਸੀਆਂ ਨੂੰ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਅਸੀਂ ਜਿਸ ਤਰ੍ਹਾਂ ਅਸੀਂ ਆਪਣਾ ਘਰ ਸਾਫ਼ ਰੱਖਦੇ ਹਾਂ, ਅਸੀਂ ਆਪਣਾ ਪਰਿਵਾਰ ਸਾਫ਼ ਰੱਖਦੇ ਹਾਂ, ਉਸੇ ਤਰ੍ਹਾਂ ਆਪਾਂ ਆਪਣੇ ਸ਼ਹਿਰ ਨੂੰ ਸਾਫ਼ ਰੱਖੀਏ।